ਕਿ ਲੋਕ ਪਹਿਲਾਂ ਵੀ ਆਏ, ਨਿਰਾਸ਼ ਮੁੜਦੇ ਰਹੇ, ਇੱਕ ਵਾਰ ਫਿਰ ਤੁਸੀਂ ਫਿਰ ਸੱਦੇ ਆ, ਕਿਹੜੇ ਭਰੋਸੇ ਤੇ ਆਉਣ?
ਜਿਹੜੀਆਂ ਸਰਕਾਰਾਂ ਨੇ ਇਨਸਾਫ ਦੇਣਾ, ਉਹ ਹਮੇਸ਼ਾ ਹੀ ਇਹ ਸੋਚਦੀਆਂ ਕਿ ਸਿੱਖ ਭੁੱਲ ਗਏ।
ਲੋਕ ਕਹਿੰਦੇ ਕਿ ਅਸੀਂ ਭੁੱਲੇ ਨਹੀਂ, ਪਰ ਸਾਨੂੰ ਐਂ ਲੱਗਦਾ ਕਿ ਤੇ ਸਿਆਸਤ ਹੋਣ ਲੱਗ ਗਈ, ਜਿਵੇਂ 84 ਤੇ ਹੁੰਦੀ ਰਹੀ।
ਉਹਨਾਂ ਢੀਠ ਲੋਕਾਂ ਨੇ ਹਜੇ ਤੱਕ 295 ਏ ਧਾਰਾ ਦੀ ਮਨਜ਼ੂਰੀ ਨਹੀਂ ਦਿੱਤੀ ਸੌਦਾ ਸਾਧ ਤੇ ਹਨੀਪ੍ਰੀਤ ਤੇ ਚਲਾਉਣ ਦੀ।
ਜੀ। ਚਾਰਾਂ ਨੂੰ ਪਰਖ ਲਿਆ, ਕਿਸੇ ਨੂੰ ਸੈਂਟਰ 'ਚ ਬੈਠਿਆ ਪਰਖ ਲਿਆ ਤੇ ਕਿਸੇ ਨੂੰ ਪੰਜਾਬ ਦੇ ਵਿੱਚ।
ਜੀ ਜੀ।
ਖਰਾ ਤਾਂ ਫਿਰ ਕੋਈ ਵੀ ਨਹੀਂ ਉਤਰਿਆ। ਅੱਜ ਕਿਹਦੇ ਖਿਲਾਫ ਧਰਨਾ ਲਾ ਰਹੇ ਹੋ?
ਅਸੀਂ ਨਾ ਬੈਠੇ ਸੀ, ਨਾ ਬੈਠਣਾ ਤੇ ਨਾ ਬੈਠਣ ਦਿਆਂਗੇ। ਵੀ ਅਸੀਂ 9 ਸਾਲ ਪਹਿਲਾਂ ਜਿੱਥੇ ਖੜ੍ਹੇ ਸੀ, ਅੱਜ ਵੀ ਉੱਥੇ ਹੀ ਖੜ੍ਹੇ ਹਾਂ।
ਜਿਹੜੇ ਵੀ ਅੱਗੇ ਲੱਗਣਗੇ, ਉਹਨੂੰ ਹਰ ਵਾਰ ਭਰੋਸੇ 'ਚ ਲੈਂਦੇ ਰਹਿਣਗੇ ਤੇ ਆਮ ਸੰਗਤ ਕਿੱਥੇ ਜਾਊ?
ਸ਼ਾਇਦ ਹੋ ਸਕਦਾ ਇਸ ਵਾਰ ਇਦਾਂ ਨਾ ਹੋਵੇ।
ਮੇਰਾ ਇਹੀ ਸਵਾਲ ਹੈ ਕਿ ਐਨਰਜੀ ਵੇਸਟ ਤਾਂ ਨਹੀਂ ਹੋਊ?
ਕਿਉਂ ਐਨਰਜੀ ਵੇਸਟ ਹੋਊ?
ਕੀ ਸਰਕਾਰ ਮੰਨੂਗੀ ਤੁਸੀਂ ਉੱਥੇ ਬੈਠਣ ਨੂੰ, ਐ ਨਾ ਲੱਗੇ ਧਰਨਾ ਲਾ ਜਾਂ ਇਹਨਾਂ ਨੇ ਵੀ ਲਾਠੀ ਚਾਰਜ ਕਰਤਾ ਤਾਂ?
ਤੇ ਸਰਕਾਰ ਨੇ ਹੁਣ ਰੋਸ ਵਿੱਚ ਵਾਧਾ ਕਰਨਾ ਜਾਂ ਰੋਸ ਨੂੰ ਸ਼ਾਂਤ ਕਰਨ ਵਾਸਤੇ ਮੰਗ ਮੰਨਣੀ ਹੈ।
ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੈ ਕਿ ਬੇਅਦਬੀ ਕਾਂਡ, ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦਾ ਹੈ ਤੇ ਉਸ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ ਗਾ। ਤੇ ਉਸ ਤੋਂ ਬਾਅਦ ਗਲੀਆਂ ਦੇ ਵਿੱਚ ਅੰਗ ਖਿਲਾਰੇ ਗਏ, ਕੋਟਕਪੂਰੇ ਧਰਨਾ ਲੱਗਦਾ, ਬਹਿਬਲ ਗੋਲੀ ਕਾਂਡ ਹੁੰਦਾ ਜਾਂ ਹੋਰ ਬਰਗਾੜੀ ਜਾਂ ਧਰਨੇ ਪ੍ਰਦਰਸ਼ਨ, ਜੋ ਕੁਝ ਹੋਇਆ, ਬਹੁਤ ਕੁਝ ਹੋਇਆ। ਇਹਦੇ ਸੰਬੰਧੀ ਹੁਣ ਫਿਰ 1 ਸਤੰਬਰ ਨੂੰ ਲੈ ਕੇ ਇਕੱਠ ਰੱਖਿਆ ਗਿਆ ਹੈ। ਇਕੱਠ ਦੇ ਵਿੱਚ ਲੋਕ ਤਾਂ ਉਹੀ ਨੇ ਜਿਹੜੇ ਪਹਿਲਾਂ ਆਏ, ਕਈ ਵਾਰ ਨਿਰਾਸ਼ ਮੁੜ ਕੇ ਗਏ ਤੇ ਅੱਜ ਫਿਰ ਉਹਨਾਂ ਨੂੰ ਇੱਕ ਵਾਰ ਬੁਲਾਵਾ ਦੇ ਕੇ ਬੁਲਾਇਆ ਜਾ ਰਿਹਾ। ਸਾਡੇ ਨਾਲ ਸੁਖਜੀਤ ਸਿੰਘ ਖੋਸਾ ਜੀ ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਭੂਮਿਕਾ 'ਚ ਹੀ ਦੱਸਤਾ ਕਿ ਲੋਕ ਪਹਿਲਾਂ ਵੀ ਆਏ, ਨਿਰਾਸ਼ ਮੁੜਦੇ ਰਹੇ, ਇੱਕ ਵਾਰ ਫਿਰ ਤੁਸੀਂ ਫਿਰ ਸੱਦੇ ਆ, ਕਿਹੜੇ ਭਰੋਸੇ ਤੇ ਆਉਣ?
ਦੇਖੋ ਜੀ, ਸਿੱਖ ਦਾ ਨਾਤਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ। ਤੇ ਜਿਹੜੀ ਉਹ ਘਟਨਾ ਵਾਪਰੀਆਂ 2015 ਚ ਬੁਰਜ ਜਵਾਹਰ ਸਿੰਘ ਵਾਲਾ ਚ, ਬਰਗਾੜੀ, ਬਹਿਬਲ, ਜੋ ਜੋ ਹੋਇਆ ਜੀ, ਉਹ ਇੱਕ ਨਸੂਰ ਆ। ਜੀ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਸ ਨਸੂਰ ਦੇ ਉੱਤੇ ਮਲ੍ਹਮ ਨਹੀਂ ਲੱਗ ਸਕਦੀ। ਤੇ ਇਹ ਜਿਹੜਾ ਤੁਸੀਂ ਕਹਿੰਦੇ ਵਾਰ-ਵਾਰ ਸੱਦਣਾ ਤੇ ਵਾਰ-ਵਾਰ ਨਿਰਾਸ਼ ਹੋਣਾ, ਹਰ ਇੱਕ ਨੇ ਆਪਣਾ ਕੰਮ ਬਾਖੂਬੀ ਕੀਤਾ। ਚਾਹੇ ਉਹ ਧਿਆਨ ਸਿੰਘ ਮੰਡ ਦਾ ਮੋਰਚਾ ਹੋਵੇ, ਉਹਨੇ ਆਪਣਾ ਕੰਮ ਕੀਤਾ, ਭਾਈ ਸੁਖਰਾਜ ਸਿੰਘ ਦਾ ਹੋਵੇ, ਉਹਨੇ ਆਪਣਾ ਕੰਮ ਕੀਤਾ। ਪਰ ਸਰਕਾਰ ਜਿਹੜੀ, ਜਿਹਨੇ ਇਨਸਾਫ ਦੇਣਾ ਆ, ਜਿਹੜੀਆਂ ਸਰਕਾਰਾਂ ਨੇ ਇਨਸਾਫ ਦੇਣਾ, ਉਹ ਹਮੇਸ਼ਾ ਹੀ ਇਹ ਸੋਚਦੀਆਂ ਕਿ ਸਿੱਖ ਭੁੱਲ ਗਏ। ਜੇ ਬਰਗਾੜੀ ਲੱਗਿਆ ਸੀਗਾ, ਉਹਨਾਂ ਦਾ ਮਤਲਬ ਸੀ ਸਿੱਖ ਭੁੱਲ ਗਏ, ਸੁਖਰਾਜ ਆ ਗਿਆ। ਹੁਣ ਸੁਖਰਾਜ ਦੇ ਮੋਰਚੇ ਨੇ ਕੋਟਕਪੂਰਾ ਦਾ ਚਲਾਨ ਪੇਸ਼ ਹੋਣ ਤੋਂ ਬਾਅਦ ਜੇ ਉਹਨੂੰ ਚੱਕਣਾ ਪੈ ਗਿਆ ਜਾਂ ਕੀ, ਉਹ ਤਾਂ ਉਹ ਹੀ ਦੱਸ ਸਕਦੇ ਮਜਬੂਰੀਆਂ। ਤੇ ਸਰਕਾਰ ਇਹ ਫੇਰ ਵੇਖ ਲਿਆ ਕਿ ਨਹੀਂ, ਇਹ ਭੁੱਲ ਗਏ ਹੈਗੇ ਆ, ਕਿਉਂਕਿ 10 ਸਾਲ ਹੋ ਗਏ ਆ, ਸਰਕਾਰ ਮੇਰਾ ਖਿਆਲ ਉਦੋਂ ਹੀ ਥੋੜ੍ਹਾ ਬਹੁਤਾ ਕੁਝ ਕਰਦੀ ਆ ਜਦੋਂ ਕੋਈ ਜਾਗਦਾ ਹੈ।
ਲੋਕ ਕਹਿੰਦੇ ਕਿ ਅਸੀਂ ਭੁੱਲੇ ਨਹੀਂ, ਪਰ ਸਾਨੂੰ ਐਂ ਲੱਗਦਾ ਕਿ ਤੇ ਸਿਆਸਤ ਹੋਣ ਲੱਗ ਗਈ, ਜਿਵੇਂ 84 ਤੇ ਹੁੰਦੀ ਰਹੀ।
ਬਿਲਕੁਲ, ਇਹ ਸਰਕਾਰਾਂ ਵੀ ਇਹੀ ਚਾਹੁੰਦੀਆਂ ਵਾ ਕਿ ਜਿੱਦਾਂ 84 ਦਾ ਇੱਕ ਤਰ੍ਹਾਂ ਦਾ ਇਹਨਾਂ ਨੇ, ਮੈਨੂੰ ਮਾਫ ਕਰਿਓ, ਜਿੰਨ ਬਣਾ ਲਿਆ ਵੀ ਉਹਨੂੰ ਵੋਟਾਂ ਵੇਲੇ ਕੱਢਣਾ। ਇਦਾਂ ਹੀ ਹੁਣ ਦੂਜੀਆਂ ਧਿਰਾਂ ਨੇ ਮੈਨੂੰ ਲੱਗਦਾ ਵੀ ਬਰਗਾੜੀ ਬਹਿਬਲ ਵਾਲਾ ਜਿਹੜਾ ਕਾਂਡ ਹੈਗਾ, ਇਹ ਬੇਅਦਬੀਆਂ ਦਾ ਕਾਂਡ 2015 ਵਾਲਾ, ਇਹਨੂੰ ਆਪ ਦਾ ਇੱਕ ਤਰ੍ਹਾਂ ਦਾ ਜਿੰਨ ਬਣਾ ਕੇ ਪੇਸ਼ ਕਰਨਾ ਚਾਹੁੰਦੀਆਂ, ਪਰ ਗੁਰੂ ਕਿਰਪਾ ਕਰੇ, ਇਹ ਅਜਿਹਾ ਨਹੀਂ ਹੋਣ ਦਿੱਤਾ ਜਾਊਗਾ। ਕਿਉਂਕਿ ਵੇਖੋ, ਇਹ ਸਾਨੂੰ 1 ਸਤੰਬਰ ਨੂੰ ਪ੍ਰਕਾਸ਼ ਦਿਹਾੜਾ ਚੌਂਕ 'ਚ ਮਨਾਉਣ ਦੀ ਕਿਉਂ ਲੋੜ ਪਈ? ਉਹਦੀ ਗੱਲ ਇਹ ਹੈਗੀ ਆ ਕਿ ਜਿਹੜੇ ਮੁੱਖ ਮੰਤਰੀ ਦੀ ਪਾਰਟੀ ਦਾ ਕਨਵੀਨਰ ਇਹ ਗੱਲ ਕਹਿੰਦਾ ਸੀ ਕਿ 24 ਘੰਟੇ 'ਚ ਇਨਸਾਫ ਦੇ ਦਿਆਂਗੇ, ਉਹਨਾਂ ਢੀਠ ਲੋਕਾਂ ਨੇ ਹਜੇ ਤੱਕ 295 ਏ ਧਾਰਾ ਦੀ ਮਨਜ਼ੂਰੀ ਨਹੀਂ ਦਿੱਤੀ ਸੌਦਾ ਸਾਧ ਤੇ ਹਨੀਪ੍ਰੀਤ ਤੇ ਚਲਾਉਣ ਦੀ।
ਤੁਸੀਂ ਕੀ ਹੁਣ ਚਾਹੁੰਦੇ ਜੇ ਕਹਿੰਦੇ ਸੌਦਾ ਸਾਧ ਤੇ ਹਨੀਪ੍ਰੀਤ ਵਿੱਚ ਆਉਣ?
ਕਿਉਂ? ਕਿਉਂਕਿ ਉਹ ਇਨਸਾਫ ਹੈਗਾ, ਉਹਨਾਂ ਦਾ ਬਿਆਨ ਆ। ਸੌਦਾ ਸਾਧ ਨੂੰ ਅਸੀਂ ਨਹੀਂ ਲਿਆਉਂਦੇ, ਇਹਨਾਂ ਦੀ ਇਨਵੈਸਟੀਗੇਸ਼ਨ ਲੈ ਕੇ ਆਈ ਆ। ਹਨੀਪ੍ਰੀਤ ਨੂੰ ਅਸੀਂ ਨਹੀਂ ਲੈ ਕੇ ਆਏ, ਉਹਦਾ ਪ੍ਰਦੀਪ ਕਲੇਰ ਦੇ 164 ਦੇ ਬਿਆਨ ਲੈ ਕੇ ਆਏ ਆ। ਤੇ ਜਿਹੜੀ 295 ਏ ਦੀ ਅਪਰੂਵਲ ਮਿਲਣੀ ਹੁੰਦੀ, ਮਨਜ਼ੂਰੀ ਮਿਲਣੀ ਹੁੰਦੀ ਆ, ਉਹ ਗ੍ਰਹਿ ਵਿਭਾਗ ਨੇ ਦੇਣੀ ਹੁੰਦੀ। ਤੇ ਗ੍ਰਹਿ ਵਿਭਾਗ ਕਿਹਦੇ ਕੋਲ ਆ? ਭਗਵੰਤ ਸਿੰਘ ਮਾਨ ਕੋਲ ਆ। ਤੇ ਗੱਲਾਂ ਅਸੀਂ ਕਰਦੇ ਸੀ 24 ਘੰਟੇ ਚ ਇਨਸਾਫ ਦੇਣ ਦੀਆਂ, ਤੇ ਪਰ ਹਜੇ ਤੱਕ ਸੌਦਾ ਸਾਧ ਦੇ ਉੱਤੇ 295 ਦੀ ਧਾਰਾ ਤਹਿਤ ਪਰਚਾ ਨਹੀਂ ਚਲਾਇਆ ਗਿਆ। ਤਿੰਨ FIR ਹੈਗੀਆਂ।
ਚਾਰ ਪਾਰਟੀਆਂ ਨੇ, ਚਾਰਾਂ ਨੂੰ ਪਰਖ ਲਿਆ, ਕਿਸੇ ਨੂੰ ਸੈਂਟਰ 'ਚ ਬੈਠਿਆ ਪਰਖ ਲਿਆ ਤੇ ਕਿਸੇ ਨੂੰ ਪੰਜਾਬ ਦੇ ਵਿੱਚ।
ਜੀ ਜੀ।
ਖਰਾ ਤਾਂ ਫਿਰ ਕੋਈ ਵੀ ਨਹੀਂ ਉਤਰਿਆ। ਅੱਜ ਕਿਹਦੇ ਖਿਲਾਫ ਧਰਨਾ ਲਾ ਰਹੇ ਹੋ?
ਧਰਨਾ ਨਹੀਂ ਅਸੀਂ ਲਾ ਰਹੇ।
ਜਾਂ ਇਕੱਠ ਕਰ ਰਹੇ ਹੋ?
ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ, ਰੋਸ ਵਜੋਂ ਚੌਂਕ 'ਚ ਮਨਾ ਰਹੇ ਆ ਵੀ ਅਸੀਂ 9 ਸਾਲ ਪਹਿਲਾਂ ਜਿੱਥੇ ਖੜ੍ਹੇ ਸੀ, ਅੱਜ ਵੀ ਉੱਥੇ ਹੀ ਖੜ੍ਹੇ ਆ। ਤੇ ਸੰਗਤ ਨੂੰ ਕਹਿਣਾ ਕਿ ਜੇ ਅਸੀਂ ਇਦਾਂ ਹੀ ਰਾਮਨ ਦੇ ਨਾਲ ਘਰੇ ਬੈਠ ਗਏ ਤੇ ਸਰਕਾਰਾਂ ਤੇ ਚਾਹੁੰਦੀਆਂ ਬੈਠ ਜਾਓ। ਠੀਕ ਠੀਕ, ਅਸੀਂ ਨਾ ਬੈਠੇ ਸੀ, ਨਾ ਬੈਠਣਾ ਤੇ ਨਾ ਬੈਠਣ ਦਿਆਂਗੇ। ਇਹ ਸਰਕਾਰ ਮਤੇ ਸੋਚੇ ਕਿ ਅਸੀਂ ਹੁਣ ਸਰਕਾਰ ਬਣਾ ਲਈ ਆ ਤੇ ਸਿੱਖ ਭੁੱਲ ਜਾਣਗੇ ਗੁਰੂ ਸਾਹਿਬ ਦੀ ਬੇਅਦਬੀ ਨੂੰ। ਇਹਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ, ਦੁਬਾਰਾ ਹੰਭਲਾ ਮਾਰਨ ਵਾਸਤੇ ਸੰਗਤ ਨੂੰ ਬੇਨਤੀ ਕੀਤੀ ਆ। ਜਿਹੜਾ ਇੱਕ ਦਾ ਆ ਸੰਕੇਤਕ ਹੋਊਗਾ, ਜੇ ਸਰਕਾਰ ਕਿਹੜੀਆਂ ਗੱਲਾਂ ਨਿਗੂਣੀਆਂ ਨੇ, 295 ਏ ਧਾਰਾ ਦਾ ਚਾਲੂ ਕਰਨਾ, ਪ੍ਰਦੀਪ, ਵਾਹਿਗੁਰੂ, ਸੰਦੀਪ ਬਰੇਟਾ ਤੇ ਅਰਸ਼ ਧੂਰੀ ਦੀ ਗ੍ਰਿਫਤਾਰੀ ਤੇ ਬਾਈਬਲ ਦਾ ਚਲਾਨ। ਤਿੰਨ ਗੱਲਾਂ ਨੇ। ਜੇ ਤਿੰਨਾਂ ਗੱਲਾਂ ਇਹ ਨਹੀਂ ਕਰਦੇ ਤੇ ਫਿਰ ਮਜਬੂਰਨ ਹੋ ਸਕਦਾ ਇਹਨਾਂ ਨੂੰ ਕਿਸੇ ਮੋਰਚੇ ਦਾ ਸਾਹਮਣਾ ਕਰਨਾ ਪਵੇ। ਜੀ।
ਜਿਹੜਾ ਪ੍ਰਦਰਸ਼ਨ ਹੋਊਗਾ, ਜੋ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਜਿਹੜਾ ਇਹ ਪ੍ਰੋਗਰਾਮ ਲਿਖਿਆ ਤੁਹਾਡਾ ਇਹ ਸਰਕਾਰ ਦੇ ਖਿਲਾਫ ਹੋਊਗਾ, ਪੰਜਾਬ ਸਰਕਾਰ ਦੇ?
ਜੀ, ਪੰਜਾਬ ਸਰਕਾਰ ਦੇ, ਪੰਜਾਬ ਸਰਕਾਰ ਹੀ ਜ਼ਿੰਮੇਵਾਰ ਆ। ਸਟੇਟ ਜ਼ਿੰਮੇਵਾਰ ਹੈਗੀ ਆ। ਸਟੇਟ ਨੇ ਕਮਿਸ਼ਨ ਬਣਾਏ ਆ, ਸਟੇਟ ਨੇ ਸਿੱਟਾਂ ਬਣਾਈਆਂ, ਸਟੇਟ ਨੇ ਸਾਰਾ ਕੁਝ ਕੀਤਾ, ਸਟੇਟ ਨੇ ਹੀ ਚਲਾਨ ਪੇਸ਼ ਕਰਵਾਇਆ ਪੰਜਾਬ ਸਰਕਾਰ ਨੇ ਕੋਟਕਪੂਰਾ ਦਾ, ਤੇ ਬਹਿਬਲ ਦਾ ਚਲਾਨ, ਬਹਿਬਲ ਗੋਲੀਕਾਂਡ ਦਾ ਚਲਾਨ ਜਿਹੜਾ ਅਧੂਰਾ ਆ ਉਹ ਪੇਸ਼ ਕਰਨਾ ਜ਼ਿੰਮੇਵਾਰੀ ਕਿਹਦੀ ਆ? ਹੁਣ ਪਰ ਅਰਸ਼ ਧੂਰੀ ਨੂੰ ਤੇ ਸੰਦੀਪ ਬਰੇਟੇ ਨੂੰ ਫੜਨਾ ਜ਼ਿੰਮੇਵਾਰੀ ਕਿਹਦੀ ਆ? ਸੌਦਾ ਸਾਧ ਤੇ 295 ਇਹ ਲੱਗ ਗਈ ਆ, ਉਹਦੀ ਮਨਜ਼ੂਰੀ ਦੇਣੀ, ਉਹਨੂੰ ਉਹਦਾ ਟ੍ਰਾਇਲ ਚਲਾਉਣ ਦੀ ਮਨਜ਼ੂਰੀ ਦੇਣਾ ਕਿਹਦਾ ਕੰਮ ਆ? ਸਰਕਾਰ ਦਾ ਕੰਮ ਆ। ਫਿਰ ਸਰਕਾਰ ਦੇ
ਸਰਕਾਰ ਚੁੱਪ ਕਿਉਂ ਹੈ? ਤਾਂ ਬਹੁਤ ਦਾਅਵੇ ਕਰਦੀ ਹੁੰਦੀ ਸੀ ਬਹਿਬਲ ਬਰਗਾੜੀ, ਜਦੋਂ ਵੀ ਤੁਹਾਡੇ ਮੋਰਚੇ ਲੱਗਦੇ ਰਹੇ, ਇਹ ਭਗਵੰਤ ਸਿੰਘ ਮਾਨ ਉੱਥੇ ਆ ਕੇ ਸਟੇਜ ਤੇ ਬੋਲਦਾ ਹੁੰਦਾ ਸੀ।
ਇਹਨਾਂ ਦੇ ਭਾਅ ਦਾ ਇਹ ਆ ਕਿ ਮੋਰਚਾ ਲੱਗਾ ਸੀਗਾ, ਅਸੀਂ ਇੱਕ ਵਾਰੀ 12-17 ਕਰਕੇ ਉਹਨੂੰ ਉਠਾ ਲਿਆ ਆ, ਜਾਂ ਉਹਨੂੰ ਅਸੀਂ ਆਪਦੇ ਹਿਸਾਬ ਨਾਲ ਵੀ ਭਰੋਸੇ 'ਚ ਲੈ ਲਿਆ ਆ। ਪਰ ਕਿਸੇ ਇੱਕ ਆਗੂ ਨੂੰ ਭਰੋਸੇ 'ਚ ਲੈ ਲੈਣਗੇ, ਦੋ ਨੂੰ ਲੈ ਲੈਣਗੇ, ਚਾਰ ਨੂੰ ਲੈ ਲੈਣਗੇ, ਪੂਰੀ ਕੌਮ ਨੂੰ ਤੇ ਭਰੋਸੇ 'ਚ ਤਾਂ ਹੀ।
ਪਰ ਜਿਹੜੇ ਵੀ ਅੱਗੇ ਲੱਗਣਗੇ ਉਹਨੂੰ ਹਰ ਵਾਰ ਭਰੋਸੇ 'ਚ ਲੈਂਦੇ ਰਹਿਣਗੇ ਤੇ ਆਮ ਸੰਗਤ ਕਿੱਥੇ ਜਾਊ?
ਸ਼ਾਇਦ ਹੋ ਸਕਦਾ ਇਸ ਵਾਰ ਇਦਾਂ ਨਾ ਹੋਵੇ।
ਸ਼ਾਇਦ ਇਹੀ ਤਾਂ ਗੱਲ ਸਾਰੇ ਕਹਿੰਦੇ ਆ।
ਹਾਂ, ਸ਼ਾਇਦ ਹੋ ਸਕਦਾ ਇਦਾਂ ਨਾ ਹੀ ਹੋਵੇ।
ਪਰ ਇਹੀ ਗੱਲ ਤਾਂ ਸਾਰੇ ਕਹਿੰਦੇ ਜਦੋਂ ਵੀ ਕਿਤੇ ਵੀ।
ਪਰ ਇਹ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਕਿ ਹਰ ਵਾਰੀ ਟੇਸਟ ਉਹ ਨਹੀਂ ਹੋ ਸਕਦਾ ਜਿਹੜਾ ਤੁਸੀਂ ਚੱਖਦੇ ਆ। ਤੇ ਇਹ ਮਜਬੂਰ ਨਾ ਕਰਿਓ ਸਿੱਖਾਂ ਨੂੰ, ਹੁਣ ਮਜਬੂਰ ਨਾ ਕਰਿਓ ਬਈ।
ਡੇਰਾ ਸਿਰਸਾ ਦੀ ਐਡੀ ਕਿੰਨੀ ਕੁ ਪਾਵਰ ਹੈ ਕਿ ਜਿਹੜਾ ਵੀ ਸਰਕਾਰ ਦੇ ਵਿੱਚ ਵਜ਼ੀਰ, ਮੰਤਰੀ, ਮੁੱਖ ਮੰਤਰੀ ਬਣ ਕੇ ਆਉਂਦਾ ਕਿ ਉਹਨੂੰ ਬਚਾਉਂਦਾ?
ਇਹ ਤਾਂ ਵੇਖੋ, ਡੇਰਾ ਦੀ ਪਾਵਰ ਪੂਵਰ ਤਾਂ ਜਿਹੜੀ ਜੋ ਵੀ ਹੈ ਨਹੀਂ ਮੰਨਦੇ, ਪੰਥ ਦੀ ਪਾਵਰ ਤਾਂ ਸਾਹਮਣੇ ਆ ਕਿ ਪੰਥ ਨੇ ਕੀ ਕੁਝ ਕੀਤਾ, ਪੰਜਾਬ ਨੇ ਕੀ ਕੁਝ ਕੀਤਾ। ਜਿਹੜੇ ਕਿਤੇ ਬਾਦਸ਼ਾਹ ਸੀ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਤੇ ਸੰਗਤ ਨੇ ਇਹ ਪੰਕਤੀ ਨੂੰ ਸਿੱਧ ਕਰਕੇ ਦਿਖਾਤਾ, ਨਦਰ ਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਵੀ ਨਦਰ ਪੁੱਠੀ ਪਰਮੇਸ਼ਰ, ਸੰਗਤ ਵਿੱਚ ਪਰਮੇਸ਼ਰ ਆ, ਤੇ ਸੰਗਤ ਰੂਪੀ ਪਰਮੇਸ਼ਰ ਨੇ ਉਹ ਸੁਲਤਾਨਾਂ ਨੂੰ ਘਾਹ ਚਰਨ ਲਾਤਾ, ਜਿਹੜੇ ਕਹਿੰਦੇ ਸੀ ਸੁਲਤਾਨ ਖਾਨ ਵੱਡੇ, ਅਸੀਂ ਬਹੁਤ ਵੱਡੇ ਹਾਂ, ਬਾਦਲ ਕਾ ਟੱਬਰ।
ਮਾੜਾ ਜਿਹਾ
ਤੇ ਅੱਜ ਉਹ ਸਮਝ ਲਾ ਵੀ ਬੁਰੇ ਹਾਲਾਤਾਂ 'ਚ ਤੁਰੇ ਫਿਰਦੇ ਆ, ਪਾਰਟੀਆਂ ਛੱਡ ਕੇ ਭੱਜੀ ਜਾਂਦੇ। ਉਹ ਚਲੋ ਉਹਨਾਂ ਦਾ ਸਿਆਸੀ, ਪਰ ਇੱਕ ਵਾਰੀ ਉਹਨਾਂ ਨੂੰ ਤਖਤ ਤੋਂ ਫਰਸ਼ ਤੇ ਲਿਆ ਕੇ ਸੰਗਤ ਨੇ ਖੜੇ ਕਰ ਦਿੱਤਾ। ਤਾਂ ਇਸ ਕਰਕੇ ਇਹ ਜਿਹੜੇ ਹੁਣ ਮੌਜੂਦਾ ਸਰਕਾਰ ਵਿੱਚ ਆ, ਇਹ ਨਾ ਸਮਝਣ ਕਿ ਕਦੇ, ਕਿਉਂਕਿ ਇੱਥੇ ਬਾਦਲ ਕਿਆਂ ਦਾ 1.75 ਸਾਲ ਰਾਜ ਰਿਹਾ ਜਦੋਂ ਬੇਅਦਬੀ ਹੋਈ।
1517।
15 ਤੋਂ 17, ਲਗਭਗ 17-18 ਮਹੀਨੇ।
ਜੋ ਵੀ, ਹਾਂ।
ਹਾਂ, ਅੱਛਾ, ਉਦੋਂ ਬਾਅਦ ਕੈਪਟਨ ਆਉਂਦੇ ਆ, ਗੁਟਕੇ ਦੀ ਸਹੁੰ ਖਾਧੀ ਜਾਂਦੀ ਹੈ, 4.5 ਸਾਲ ਉਹ ਰਹਿੰਦਾ, ਉਸੇ ਰਾਹ ਹੀ ਤੋਰਿਆ ਫਿਰ ਲੋਕਾਂ ਨੇ ਵੀ ਉਹਨੇ ਨਹੀਂ ਕੁਝ ਕੀਤਾ। ਫਿਰ ਚੰਨੀ ਆਉਂਦਾ, 6 ਮਹੀਨਿਆਂ 'ਚ ਚੰਨੀ ਨੇ ਵੀ ਇੱਕ ਨਾਅਰਾ ਹੀ ਸੀ, ਘਰ ਘਰ ਚੱਲੀ ਇੱਕੋ ਗੱਲ, ਚੰਨੀ ਕਰਦਾ ਮਸਲੇ ਹੱਲ, ਪਰ ਸਿੱਖਾਂ ਵਾਲੇ ਮਸਲੇ ਹੱਲ ਉਹਨੇ ਵੀ ਧਿਆਨ ਨਹੀਂ ਦਿੱਤਾ, ਉਹ ਵੀ ਗਿਆ। ਹੁਣ ਆ ਗਿਆ ਇਹ ਭਗਵੰਤ ਸਿੰਘ ਮਾਨ। ਵੈਸੇ ਤਾਂ ਇਹ ਭਗਵੰਤ ਮਾਨ ਲਿਖਦਾ, ਪਰ ਮੈਂ ਪੂਰਾ ਨਾਂ ਲੈਣ ਦੀ ਕੋਸ਼ਿਸ਼ ਕਰਦਾ ਕਿ ਉਸ ਵੀ ਚਲੋ ਇਹਨੂੰ ਸਿੰਘ ਕਹੀਏ, ਪਰ ਸਿੰਘਾਂ ਵਾਲੇ ਕੰਮ ਕੁੰਮ ਤਾਂ ਇਹਦੇ ਕੋਈ ਹੈ ਨਹੀਂ। ਗੱਲਾਂ ਤਾਂ ਇਹਨਾਂ ਨੇ ਬਹੁਤ ਕੀਤੀਆਂ ਸੀਗੀਆਂ ਤੇ ਹੁਣ ਸਾਲ ਸਵਾ ਸਾਲ ਦੇ ਲਗਭਗ ਤੇ ਸੁਖਰਾਜ ਵਾਲੇ ਮੋਰਚੇ ਨੂੰ ਵੀ ਸਮਾਪਤ ਕਰਾਏ ਨੂੰ ਇਹਨਾਂ ਨੂੰ ਹੋ ਗਿਆ, ਤੇ ਹਜੇ ਤੱਕ ਬਾਈਬਲ ਦਾ ਚਲਾਨ ਨਹੀਂ ਦਿੱਤਾ, ਹਜੇ ਤੱਕ ਸੌਦਾ ਸਾਧ ਦੇ ਉਹ ਮਨਜ਼ੂਰੀ ਨਹੀਂ ਦਿੱਤੀ 295 ਏ ਚਲਾਉਣ ਦੀ, ਹਜੇ ਤੱਕ ਭਗੌੜੇ ਫੜੇ ਨਹੀਂ। ਹਾਂਜੀ,
ਪਰ ਇਹੀ ਤਾਂ ਲੋਕ ਸਵਾਲ ਕਰਦੇ ਆ ਕਿ ਫਿਰ ਜਦੋਂ ਉੱਥੇ ਕੁਝ ਨਹੀਂ ਹੋਇਆ ਤੇ ਫਿਰ ਸ਼ੁਕਰਾਨਾ ਸਮਾਗਮ ਕਿਉਂ?
ਉਲਟਾ ਮੇਰੀ ਇਹਦਾ ਜਵਾਬ ਤੇ ਸੁਖਰਾਜ ਸਿੰਘ ਹੁਣੀ ਦੇ ਸਕਦੇ ਨੇ, ਮੈਂ ਨਹੀਂ ਨਾ ਦੇ ਸਕਦਾ। ਜਿਹੜਾ ਮਗਰੋਂ ਉਹਨੇ ਸ਼ੁਕਰਾਨਾ ਸਮਾਗਮ ਕਰਿਆ, ਉਹਦੇ ਵਿੱਚ ਸਾਨੂੰ ਤੁਸੀਂ ਦੇਖਿਆ ਤੇ ਨਹੀਂ ਨਾ।
ਪਰ ਗੱਲ ਇਹ ਹੈ ਨਾ ਵੀ ਲੋਕ ਤਾਂ ਸਵਾਲ ਇਹ ਪੁੱਛਦੇ ਆ, ਕਹਿੰਦੇ ਤੁਸੀਂ ਵੀ ਉੱਥੇ ਜਾਂਦੇ ਰਹੇ। ਸਾਡਾ ਮਤਲਬ ਤਾਂ ਮੈਂ ਤਾਂ ਸੁਖਰਾਜ ਸਿੰਘ ਨੂੰ ਵੀ ਪੁੱਛਿਆ।
ਲੋਕਾਂ ਦਾ ਪੁੱਛਣਾ, ਤੁਹਾਡਾ ਪੁੱਛਣਾ ਜਾਇਜ਼ ਆ, ਪਰ ਗੱਲ ਵੀਰਾ ਇਹ ਹੁੰਦੀ ਆ ਕਿ ਜਦੋਂ ਮੋਰਚਾ, ਮੰਨ ਲਓ ਹੁਣ ਮੈਂ ਕੱਲ੍ਹ ਨੂੰ ਕਹਿ ਰਿਹਾ ਵੀ ਅਸੀਂ 3 ਘੰਟੇ ਦਾ ਸੰਕੇਤਕ ਕਰ ਰਹੇ ਹਾਂ ਪ੍ਰੋਟੈਸਟ, ਠੀਕ ਆ ਨਾ, ਤੇ ਮੇਰੇ ਨਾਲ ਜਿਹੜੇ ਵੀਰ ਆਉਣਗੇ ਜਾਂ ਜਿਹੜੇ ਸੱਦੇ ਤੇ ਆਉਣਗੇ, ਤੇ ਜੇ ਮੈਂ 3 ਘੰਟੇ ਦਾ ਕਹਿ ਕੇ ਉਹਨਾਂ ਨੂੰ 3 ਮਹੀਨੇ ਬਹਾ ਲਵਾਂ, ਫਿਰ ਵੀ ਮੈਂ ਦੇਣਦਾਰ ਆ, ਅਸੀਂ ਦੇਣਦਾਰ ਜਿਹੜਾ ਵੀ ਲੱਗਿਆ ਹੋਇਆ। ਇਹ ਸੰਘਰਸ਼ ਨਾ ਮੁੱਕਦੇ ਆ ਸਾਰੀ ਜ਼ਿੰਦਗੀ ਤੇ ਨਾ ਹੀ ਇਹ ਮੁਕਾਏ ਜਾਂਦੇ ਆ। ਕਈ ਵਾਰ ਮਜਬੂਰੀ ਬਣ ਜਾਂਦੀ। ਹੁਣ ਸੁਖਰਾਜ ਸਿੰਘ ਦਾ ਵੀ ਉੱਥੇ ਮਜਬੂਰੀ ਬਣ ਗਈ ਸੀ ਵੀ ਕੱਲ ਬੈਠਾ, 2 ਸਾਲ ਬੈਠਾ ਰਿਹਾ, ਫਿਰ ਵੀ ਮੈਂ ਨਾ ਕੋਟਕਪੂਰਾ ਚਲਾਨ ਪੇਸ਼ ਕਰਾ ਗਿਆ, ਬਹੁਤ ਵੱਡੀ ਗੱਲ ਵਾ। ਤੇ ਜਿਹੜੀ ਕੋਈ ਗੱਲ ਰਹਿ ਗਈ ਆ, ਉਹਦੇ ਤੇ ਤੋਹਮਤਾਂ ਲਾਉਣ ਦੀ ਬਜਾਏ ਸਾਨੂੰ ਇਕੱਠੇ ਹੋ ਕੇ ਕਰ ਲੈਣੀ ਚਾਹੀਦੀ ਆ। ਇੱਥੇ ਕਿਹੜਾ ਨਾ ਉਹ ਕਹਿੰਦੇ ਹੁੰਦੇ ਮੁੱਲਾਂ ਕਿਤੇ ਚਲ ਗਿਆ, ਨਾ ਮਸੀਤ ਟੁੱਟੀ ਆ, ਸਾਰਾ ਕੁਝ ਇੱਥੇ ਹੀ ਆ। ਜਿੰਨਾ ਕਿਸੇ ਕੋਲ ਰਹਿ ਗਿਆ ਆ, ਜਿੰਨਾ ਕੁ ਧਿਆਨ ਸਿੰਘ ਮੰਡ ਕੋਲ ਰਹਿ ਗਿਆ ਹੋਊਗਾ, ਉਹ ਇਹਨੇ ਕਰ ਲਿਆ, ਜਿੰਨਾ ਕੁ ਉਹਦੇ ਕੋਲੋਂ ਰਹਿ ਗਿਆ ਆਪਾਂ ਕਰ ਲਈਏ। ਆਪਣਾ ਵੀ ਤੇ ਗੁਰੂ ਆ।
ਮੇਰਾ ਇਹੀ ਸਵਾਲ ਹੈ ਕਿ ਐਨਰਜੀ ਵੇਸਟ ਤਾਂ ਨਹੀਂ ਹੋਊਗੀ?
ਕਿਉਂ ਐਨਰਜੀ ਵੇਸਟ ਹੋਊਗੀ? ਅਸੀਂ ਤਾਂ ਸਿਰਫ ਤੇ ਸਿਰਫ 1 ਸਤੰਬਰ ਨੂੰ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਉਸ ਚੌਂਕ 'ਚ ਮਨਾ ਰਹੇ ਹਾਂ, ਜਿਸ ਚੌਂਕ 'ਚ ਇਨਸਾਫ ਮੰਗਦੀਆਂ ਸੰਗਤਾਂ ਦੇ ਉੱਤੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਦੇ ਉੱਤੇ ਡਾਂਗਾਂ ਚੱਲੀਆਂ ਸੀ। ਠੀਕ, ਇਹ ਰੋਸ ਵਜੋਂ ਆ, ਰੋਸ ਵਜੋਂ ਸਰਕਾਰ ਨੂੰ ਦਿਖਾਉਣਾ, ਰੋਸ ਵਜੋਂ। ਤੇ ਸਰਕਾਰ ਨੇ ਹੁਣ ਰੋਸ ਵਿੱਚ ਵਾਧਾ ਕਰਨਾ ਜਾਂ ਰੋਸ ਨੂੰ ਸ਼ਾਂਤ ਕਰਨ ਵਾਸਤੇ ਮੰਗ ਮੰਨਣੀ ਆ।
ਕੀ ਸਰਕਾਰ ਮੰਨੂਗੀ ਤੁਸੀਂ ਉੱਥੇ ਬੈਠੋ, ਉਹਨਾਂ ਨੂੰ ਐ ਨਾ ਲੱਗੇ ਧਰਨਾ ਲਾ ਦੇਣ ਜਾਂ ਇਹਨਾਂ ਨੇ ਵੀ ਲਾਠੀ ਚਾਰਜ ਕਰਤਾ ਤਾਂ?
ਚੰਗੀ ਗੱਲ ਆ, ਫਿਰ ਲਾਠੀ ਚਾਰਜ ਕਰੇ, ਅਸੀਂ ਤਾਂ ਕਹਿੰਦੇ ਫੜ ਕੇ ਅੰਦਰ ਦੇਵੇ, ਜੋ ਮਰਜ਼ੀ, ਜੋ ਸਰਕਾਰ ਦਾ ਦਿਲ ਕਰਦਾ ਕਰੇ। ਜੇ ਸਰਕਾਰ ਨੇ ਆਪਦੇ ਸਿਰ 'ਚ ਸੁਆਹ ਪਵਾਉਣੀ ਹੋਊਗੀ ਤਾਂ ਉਹ ਕਰ ਲੈਣ ਇਹ ਕੰਮ।
ਅਗਲੀਆਂ ਸਰਕਾਰਾਂ ਨੇ ਵੀ ਇਹ ਕੰਮ ਕੀਤੇ ਹੀ ਆ, ਆਪਦੇ ਸਿਰ 'ਚ ਖੇਹ ਪਵਾਈ ਆ, ਇਹ ਵੀ ਪਵਾ ਲੈਣ। ਉਦੋਂ ਅਸੀਂ ਤਾਂ ਕਹਿੰਦੇ 1 ਸਤੰਬਰ ਤੋਂ ਅੱਗੋਂ ਅੱਗੋਂ ਹੀ ਚਲਾਨ ਪੇਸ਼ ਕਰ ਦੇਣ।
ਫਿਰ ਤੁਸੀਂ ਜੇ ਇਹਨਾਂ ਚਲਾਨ ਪੇਸ਼ ਕਰਤਾ, ਫਿਰ ਨਹੀਂ ਲਾਓ, ਫਿਰ ਨਹੀਂ ਮਨਾਓਗੇ ਸ਼ੁਕਰਾਨਾ
ਨਹੀਂ ਕਰਾਂਗੇ, ਨਹੀਂ ਕਰਾਂਗੇ। ਸ਼ੁਕਰਾਨਾ ਸਮਾਗਮ ਨਾਲ ਹੀ ਗੁਰਦੁਆਰਾ ਸਾਹਿਬ ਉੱਥੇ ਮਨਾ ਲਾਂਗੇ, ਗੁਰਦੁਆਰਾ ਸਾਹਿਬ 'ਚ ਮਨਾ ਲਾਂਗੇ। ਅਸੀਂ ਕਦੋਂ ਕਹਿੰਦੇ ਆ? ਸਾਡੀ ਜਿਹੜੀ ਗੱਲ ਵਾ ਉਹ ਪਰ 295 ਇਹਦੀ ਇੰਪਰੂਵ, ਉਹਦੀ ਮਨਜ਼ੂਰੀ ਦੇ ਦੇਣ ਤਿੰਨਾਂ ਪਰਚਿਆਂ 'ਚ, ਤੇ ਉਹਨੂੰ ਸੰਦੀਪ ਨੂੰ ਗ੍ਰਿਫਤਾਰ ਕਰਕੇ ਲੈ ਆਉਣ, ਅਰਸ਼ ਧੁਰੀ ਨੂੰ ਗ੍ਰਿਫਤਾਰ ਕਰਕੇ ਲੈ ਆਉਣ, ਬਾਈਬਲ ਦਾ ਚਲਾਨ ਪੇਸ਼ ਕਰ ਦੇਣ। ਅਸੀਂ ਗੁਰਦੁਆਰਾ ਸਾਹਿਬ ਜਾ ਕੇ ਧੰਨਵਾਦ ਕਰ ਦਾਂਗੇ ਸੱਚੇ ਪਾਤਸ਼ਾਹ ਦਾ, ਸਰਕਾਰ ਨੂੰ ਵੀ ਕਹਿ ਦਾਂਗੇ ਵੀ ਸ਼ਾਬਾਸ਼ ਏ।
ਫਿਰ ਸਰਕਾਰ ਕਰਨਾ ਕਿਉਂ ਨਹੀਂ ਚਾਹੁੰਦੀ? ਸਾਰਾ ਕੁਝ ਤਾਂ ਪਤਾ ਉਹਨਾਂ ਨੂੰ।
ਇਹ ਤਾਂ ਸਰਕਾਰ ਨੂੰ ਪੁੱਛਣਾ ਪਊਗਾ ਨਾ ਕਿ ਉਹ ਕਰਨਾ ਕਿਉਂ ਨਹੀਂ ਚਾਹੁੰਦੀ, ਉਹਦੀ ਮਨਸ਼ਾ ਕੀ ਹੈ। ਕਿ ਉਹਨਾਂ ਨੂੰ ਇਹ ਪਹਿਲਾਂ ਤੇ ਇਹ ਜਦੋਂ ਅਸੀਂ ਧਰਨਾ ਪ੍ਰਦਰਸ਼ਨ ਕਰਦੇ ਰਹੇ ਹਾਂ, ਧਰਨੇ ਲਾਉਂਦੇ ਰਹੇ ਹਾਂ, ਕੈਪਟਨ ਆਉਂਦਾ ਸੀ, ਉਹ ਵੀ ਕਹਿੰਦਾ ਸੀ ਪੈੜਾਂ ਬਾਦਲ ਪਿੰਡ ਵੱਲ ਨੂੰ ਜਾਂਦੀਆਂ ਬੇਅਦਬੀ ਦੀਆਂ। ਚਲੋ ਚਲੇ ਵੀ ਗਈਆਂ, ਕੁਛ ਚਲਾਨਾਂ 'ਚ ਗੱਲ ਚੱਲੀ ਆ, ਕੋਟਕਪੂਰਾ ਗੋਲੀਕਾਂਡ ਜਾਂ ਜੋ ਵੀ ਚਲਾਨ ਪੇਸ਼ ਹੋਇਆ, ਕਾਫੀ ਕੁਝ ਡਿਵੈਲਪਮੈਂਟ ਹੋਈ ਆ। ਭਗਵੰਤ ਮਾਨ ਹੁਣੀ ਵੀ ਆਉਂਦੇ ਹੁੰਦੇ ਸੀ ਵੀ ਕਹਿੰਦੇ ਦੋਸ਼ੀ ਤਾਂ ਪੈ ਗਏ, ਨੀਅਤ ਨਹੀਂ ਹੈਗੀ ਫੜਨ ਦੀ। ਹੁਣ ਇਹਨਾਂ ਕੋਲ ਸਾਰੇ ਕੁਝ ਪਾਵਰ ਆ ਤੇ ਕੋਈ ਗੱਲ ਚੱਲ ਨਹੀਂ ਰਹੀ। ਇਸੇ ਕਰਕੇ ਤਾਂ ਸਾਨੂੰ ਵਾਰ-ਵਾਰ ਵਾਰ-ਵਾਰ ਇਹ ਕਰਨਾ ਪੈ ਰਿਹਾ।
ਤੁਸੀਂ ਪੈੜਾਂ ਬਾਦਲ ਪਿੰਡ ਨੂੰ ਲਿਜਾਣੀਆਂ ਚਾਹੁੰਦੇ ਜਾਂ ਕੀ?
ਅਸੀਂ ਨਹੀਂ ਲਿਜਾਣੀਆਂ ਚਾਹੁੰਦੇ, ਜੋ ਇਹਨਾਂ ਦੀ ਇਨਵੈਸਟੀਗੇਸ਼ਨ ਆ ਉਹ। ਅਸੀਂ ਤਾਂ ਆਪਦੀਆਂ ਗਵਾਹੀਆਂ ਦੇ ਚੁੱਕੇ ਹਾਂ, ਸਭ ਕੁਝ ਕਰ ਚੁੱਕੇ ਹਾਂ, ਹਰ ਇੱਕ ਸਿੱਖ ਨੇ ਆਪਦਾ ਯਤਨ ਲਾ ਲਿਆ, ਜੋ ਕਿਸੇ ਨੇ ਪੁੱਛਿਆ ਉਹਨੇ ਦੱਸਿਆ ਆ ਜਿੰਨੀ।
ਇਹਦੇ ਵਿੱਚ ਜਿਹੜੇ ਐਮਐਲਏ ਲੋਕਲ ਜੇ ਉੱਥੋਂ ਦੇ ਕੋਟਕਪੂਰੇ ਵਾਲੇ ਕੁਲਤਾਰ ਸਿੰਘ ਸੰਧਵਾਂ, ਗੁਰਦਿੱਤ ਸਿੰਘ ਜਾਂ ਉੱਥੋਂ ਹੋਰ ਵੀ ਜਿੰਨੇ ਵੀ ਐਮਐਲਏ ਨੇੜੇ ਵਾਲੇ, ਉਹ ਉੱਥੇ ਮੌਕੇ ਤੇ ਮੈਂ ਜਿੰਨੇ ਪ੍ਰਦਰਸ਼ਨ ਦੇਖਦਾ ਉੱਥੇ ਪਹੁੰਚਦੇ ਆ ਕੀ ਉਹਨਾਂ ਨੂੰ ਦਰਦ ਨਹੀਂ?
ਜੀ, ਜੀ।
ਉਹ ਨਹੀਂ ਚਾਹੁੰਦੇ ਕਿ ਸਾਡੇ ਏਰੀਆ ਦਾ ਬਹੁਤ ਵੱਡਾ ਮਸਲਾ, ਫਰੀਦਕੋਟ ਤੇ ਕਲੰਕ ਬਣਦਾ ਜਾਂਦਾ ਤੇ ਇਹਦਾ ਹੱਲ ਕਰਵਾ ਦਈਏ, ਪਾਵਰ ਚ ਅੱਜ, ਕਿਉਂਕਿ ਹੈ ਹੀ ਸਾਰੇ ਆਮ ਆਦਮੀ ਪਾਰਟੀ ਦੇ ਉੱਥੇ।
ਜੀ, ਦੇਖੋ ਜੀ, ਜੇ ਉਹ ਹੁਣ ਉਹਨਾਂ ਨੇ ਵੀ ਆ ਤੁਹਾਡੇ ਵਾਲੀ ਗੱਲ ਸੁਣਨੀ ਆ, ਉੱਥੇ ਪ੍ਰੈਸ ਕਾਨਫਰੰਸ ਵੀ ਸੁਣਨੀ ਆ, ਸਮਾਂ ਰਹਿੰਦਿਆਂ ਉਹ ਕਰਵਾ ਲੈਣ।
ਕਿਉਂਕਿ ਸਿੱਖ ਨੇ ਤਾਂ ਇਹ ਚੀਜ਼ ਪਹਿਲ ਦੇ ਆਧਾਰ ਤੇ ਕਰਾਉਣੀ ਚਾਹੀਦੀ ਵੀ ਹਾਂਜੀ ਵੀ।
ਹਾਂ, ਸਪੀਕਰ ਦੀ ਤੇ ਵੱਡੀ ਜ਼ਿੰਮੇਵਾਰੀ ਬਣਦੀ ਹੈ, ਸਪੀਕਰ ਸਾਹਿਬ ਦੀ ਵੱਡੀ ਜ਼ਿੰਮੇਵਾਰੀ
ਕਿਉਂਕਿ ਉਹਨਾਂ ਦੇ ਤਾਂ ਅੰਡਰ ਸਾਰੇ ਬੋਲ ਰਹੇ, 117 ਹੀ ਉਹਨਾਂ ਦੇ ਅੰਡਰ ਬੋਲਦੇ।
117 ਅੰਡਰ ਬੋਲਦੇ, ਉਹ ਗੁਰਸਿੱਖ ਵੀ ਆ, ਅੰਮ੍ਰਿਤਧਾਰੀ ਆ, ਉਹ ਆਪ ਕਰਾਉਣ, ਪਰ ਪਤਾ ਨਹੀਂ ਕੀ ਮਜਬੂਰੀਆਂ ਹੈਗੀਆਂ, ਕਿਉਂ ਨਹੀਂ ਕਰਦੇ। ਇਹ ਕਿਉਂ ਨਹੀਂ ਕਰਦੇ ਕਰਕੇ ਹੀ ਰੋਸ ਇਹਨਾਂ ਨੂੰ। ਇੱਕ ਦੇਖੋ, ਆਪਾਂ ਕੀ ਕਰ ਸਕਦੇ ਹੁੰਦੇ ਆ, ਆਪਣਾ ਕੋਈ ਬੱਚਾ ਪਰਿਵਾਰ ਚੋਂ ਗੁੱਸੇ ਹੋ ਜਾਏ, ਪਰਿਵਾਰ ਤੇ ਕਿਸੇ ਗੱਲ ਤੇ ਉਹਨੂੰ ਗਿਲਾ ਹੋ ਜਾਏ, ਤੇ ਉਹ ਬਾਹਰ ਜਾ ਕੇ ਬਹਿ ਜਾਂਦਾ ਹੁੰਦਾ। ਘਰ ਦੇ ਫਿਰ ਕਹਿੰਦੇ ਵੀ ਨਾ ਵੀ ਇਹ ਨਾ ਕਰ, ਇਹ ਚੰਗੀ ਨਹੀਂ ਲੱਗਦੀ ਸਰੀਕੇ ਵਿੱਚ ਗੱਲ। ਹੁਣ ਅਸੀਂ ਵੀ ਸਰਕਾਰ ਨੂੰ ਇਹ ਕਹਿਣ ਲੱਗੇ ਹਾਂ ਵੀ ਅਸੀਂ ਚੌਂਕ 'ਚ ਕਰਨ ਲੱਗੇ ਹਾਂ ਭਾਈ, ਉਹ ਗੁਰੂ ਸਾਹਿਬ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਮਤਲਬ ਲਾਹਨਤ ਪਾਉਣ ਵਾਲੀ ਗੱਲ ਹੈ ਇੱਕ ਵੀ ਇਹ ਉਹਦਾ ਸੰਕੇਤ ਕੀ ਹੈਗਾ ਕਿ ਤੁਹਾਡੀ ਕਾਰਗੁਜ਼ਾਰੀ ਤੋਂ ਸਿੱਖ ਸੰਗਤਾਂ ਖੁਸ਼ ਨਹੀਂ ਹੈਗੀਆਂ।
ਤਾਂ ਕਰਕੇ ਇਹ ਕਰਨ ਲੱਗੇ ਆ। ਤੇ ਜੇ ਸਿੱਖ ਸੰਗਤਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣੀ ਆ ਤੇ ਫਿਰ ਇਹਨੂੰ ਸਮਾਂ ਰਹਿੰਦਿਆਂ ਕਰਨਾ। ਦੂਜੀ ਗੱਲ, ਉਦਣ ਸੰਕੇਤਕ ਤੋਂ ਬਾਅਦ ਜੇ ਇਹਨਾਂ ਨੇ ਕੁਝ ਨਾ ਕੀਤਾ ਕੁਝ ਸਮਾਂ, ਤੇ ਹੋ ਸਕਦਾ ਇਹ ਲੰਮੇ ਬੰਨੇ ਨੂੰ ਗੱਲ ਚੱਲ ਜਾਵੇ।
ਪਰ ਉਹ ਤਾਂ ਉੱਥੇ ਟੀਮ ਭੇਜਦੇ ਸੀ, ਆਪਦੀ ਲੀਗਲ ਟੀਮ ਸੁਖਰਾਜ ਸਿੰਘ ਕੋਲ 2 ਸਾਲ ਭੇਜਦੇ ਰਹੇ, 2 ਸਾਲ ਕੇਸ ਲਮਕਦਾ ਰਿਹਾ, ਸੁਖਰਾਜ ਸਿੰਘ ਉੱਥੇ ਬੈਠਾ ਰਿਹਾ।
ਜੀ।
ਪਰ ਜੇ ਉਦੋਂ ਨਹੀਂ ਕੀਤਾ ਤੇ ਕੀ ਲੱਗਦਾ ਹੈ ਕਿ ਹੁਣ ਥੋੜੇ ਦਿਨ ਰਹਿੰਦਿਆਂ ਕਰ ਸਕਦੇ ਆ?
ਕੋਈ ਨਹੀਂ, ਜੇ ਉਹ ਨਹੀਂ ਕਰਕੇ ਰਾਜੀ ਤਾਂ ਅਸੀਂ ਕਰਵਾ ਕੇ ਰਾਜੀ ਹਾਂ, ਫਿਰ ਅਸੀਂ ਉਦਾਂ ਦਾ ਪੈਂਤੜਾ ਵਰਤਾਂਗੇ। ਹਰ ਵਾਰ ਫਿਰ ਵਾਰ-ਵਾਰ ਭਰੋਸਾ, ਵਾਰ-ਵਾਰ ਭਰੋਸਾ ਦੇ ਕੇ ਕਿਸੇ ਨੂੰ ਖੱਜਲ ਕਰਨਾ, ਤੇ ਫਿਰ ਕਈ ਵਾਰ ਕਹਿੰਦੇ ਹੁੰਦੇ ਆ ਵੀ ਮਰਦਾ ਕੀ ਨਹੀਂ ਕਰਦਾ। ਇੱਕ ਦਿਨ ਫਿਰ ਆ ਜਾਂਦਾ, ਆ ਗਿਆ ਫਿਰ 27 ਵੀ ਨੇੜੇ, ਸਭ ਕੁਝ ਆ ਗਿਆ।
ਜੇ ਉਹ ਨਹੀਂ ਰਹੇ ਤੇ ਇਹ ਵੀ ਨਹੀਂ ਰਹਿਣਗੇ।
ਜੇ ਦੂਜਿਆਂ ਦਾ ਉਹ ਜੋ ਹਾਲ ਹੁੰਦਾ ਸੀ ਪਿੰਡਾਂ ਵਿੱਚ, ਜੇ ਬੇਅਦਬੀ ਦਾ ਇਨਸਾਫ ਨਾ ਕੀਤਾ, ਹਾਲ ਇਹਨਾਂ ਦਾ ਵੀ ਉਹੀ ਹੋਇਆ ਕਰੂਗਾ, ਚੱਲੂਗਾ, ਸਾਰਾ ਕੁਝ ਹੋਊਗਾ ਫਿਰ।
ਗੁਰੂ ਗ੍ਰੰਥ ਸਾਹਿਬ ਦੀ ਸਿਆਸਤ ਮਹਿੰਗੀ ਪੈ ਸਕਦੀ ਹੈ।
ਬਿਲਕੁਲ ਮਹਿੰਗੀ ਪਊਗੀ, ਬਿਲਕੁਲ ਮਹਿੰਗੀ ਪਊਗੀ। ਹਾਂ ਠੀਕ ਆ, ਇਹ ਟ੍ਰਾਇਲ ਚਲਾਉਣਾ ਸ਼ੁਰੂ ਕਰਨ ਆਪਦਾ, ਅਦਾਲਤਾਂ 'ਚ ਕੋਈ ਟਾਈਮ ਲੱਗ ਜਾਏ, 2, 4, 6 ਮਹੀਨੇ ਵਾਧਾ ਘਾਟਾ ਹੋ ਜਾਏ, ਉਹ ਗੱਲ ਵੱਖਰੀ ਆ, ਪਰ ਇਹ ਤਾਂ ਸੁਰਖਰੂ ਹੋਣ ਜਿਹੜੀਆਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ।
ਮੈਨੂੰ ਲੱਗਦਾ ਡੇਰਾ ਸਿਰਸਾ ਦਾ ਵੋਟ ਬੈਂਕ ਵੱਡਾ ਹੈ, ਇਸ ਕਰਕੇ ਸ਼ਾਇਦ ਉਹ ਸਾਰੇ ਉਹਨਾਂ ਤੋਂ ਚਾਲੂ ਆ। ਸਿੱਖਾਂ ਦੀ ਵੋਟ ਦੀ ਕਦਰ ਨਹੀਂ ਹੈ।
ਆ ਤੇ ਬਸ ਫਿਰ ਇਹੀ
ਇਹ ਤੁਸੀਂ ਦੇਖ ਲਓ, ਕਿਉਂਕਿ ਡੇਰਾ ਸਿਰਸਾ ਦੇ ਵਿੱਚ ਵੋਟ ਮੰਗਣ ਜਾਇਆ ਜਾਂਦਾ ਜਾਂ ਡੇਰਾ ਕਿਤੇ ਹੋਰ ਵੀ, ਮੈਂ ਕਿਹਦੇ ਕਿਹਦਾ ਨਾਂ ਲਵਾਂ, ਉਹਨਾਂ ਦੇ ਤਾਂ ਚਰਨ ਹੱਥ ਲਾਏ ਜਾਂਦੇ ਆ, ਪਰ ਸਿੱਖਾਂ ਦੇ ਅੱਗੇ ਆ ਕੇ ਨਹੀਂ ਕਹਿੰਦੇ ਕਿ ਤੁਹਾਡਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਅਸੀਂ ਤੁਹਾਡੇ ਨਾਲ ਆ, ਚਾਹੇ ਡੇਰਾ ਕਿੱਡਾ ਮਰਜ਼ੀ ਤਗੜਾ, ਸਾਨੂੰ ਵੋਟ ਦੀ ਨਹੀਂ ਲੋੜ।
ਇਹ ਭੁਲੇਖਾ ਬਾਦਲਾਂ ਨੂੰ ਸੀ, ਨਿਕਲ ਗਿਆ ਨਾ।
ਹਾਂ।
ਤੇ ਇਹਨਾਂ ਨੂੰ ਵੀ ਭੁਲੇਖਾ ਕੱਢ ਲੈਣਾ ਚਾਹੀਦਾ, ਇਹ ਭੁਲੇਖਾ ਹੀ ਆ। ਸੱਚਾਈ 'ਚ ਕੁਝ ਨਹੀਂ ਹੈਗਾ ਇਹਦੇ 'ਚ।
ਠੀਕ ਹੈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਜੀ। ਤੁਹਾਡਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। 1 ਸਤੰਬਰ ਨੂੰ ਇੱਕ ਵੱਡਾ ਇਕੱਠ ਕਰਕੇ ਉੱਥੇ ਜਿਹੜਾ ਰੋਸ ਮਾਰਚ ਸੰਗਤਾਂ ਦੇ ਵੱਲੋਂ ਕੀਤਾ ਜਾ ਰਿਹਾ। ਲੋਕ ਨਿਰਾਸ਼ ਨਹੀਂ, ਸਾਡੇ ਸਵਾਲ ਸੀ ਉਹ ਆਪਾਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਨਾਲ ਬਾਬਾ ਸੁਖਜੀਤ ਸਿੰਘ ਖੋਸਾ ਜੀ ਮੌਜੂਦ ਸੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।